ਕਿਸਾਨਾਂ ਵੱਲੋਂ ਲਗਾਤਾਰ ਭਾਜਪਾ ਉਮੀਦਵਾਰਾਂ ਦਾ ਵਿਰੋਧ ਕੀਤਾ ਜਾ ਰਿਹਾ, ਉਹਨਾਂ ਨੂੰ ਪਿੰਡ ਦੇ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ। ਸਭ ਤੋਂ ਵੱਧ ਵਿਰੋਧ ਹੋ ਰਿਹਾ ਹੈ ਹੰਸ ਰਾਜ ਹੰਸ ਦਾ। ਜੀ ਹਾਂ, ਤੇ ਹੁਣ ਹੰਸ ਰਾਜ ਹੰਸ ਦਾ ਵਿਰੋਧ ਕਰਨ ਵਾਲੇ ਕਿਸਾਨ ਆਗੂਆਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ। ਕਿਰਤੀ ਕਿਸਾਨ ਯੂਨੀਅਨ, ਨੌਜਵਾਨ ਭਾਰਤ ਸਭਾ ਦੇ ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਵੱਲੋਂ ਭਾਜਪਾ ਉਮੀਦਵਾਰਾਂ ਤੇ ਆਗੂਆਂ ਦੇ ਵਿਰੋਧ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਉਕਤ ਜਥੇਬੰਦੀ ਦੇ ਆਗੂਆਂ ਨੇ ਸਾਦਿਕ ਨੇੜੇ ਪਿੰਡ ਬਹਿਲੇਵਾਲਾ ਵਿਖੇ ਭਾਜਪਾ ਦੇ ਹੰਸ ਰਾਜ ਹੰਸ ਦਾ ਵਿਰੋਧ ਕਰਨਾ ਚਾਹਿਆ ਤਾਂ punjab police ਵੱਲੋਂ ਰਜਿੰਦਰ ਸਿੰਘ ਰਾਜਾ ਕਿੰਗਰਾ ਜ਼ਿਲ੍ਹਾ ਪ੍ਰਧਾਨ ਫਰੀਦਕੋਟ, ਡਾਕਟਰ ਕੁਲਵਿੰਦਰ ਸਿੰਘ ਬਹਿਲੇਵਾਲਾ ਅਤੇ ਨੌਨਿਹਾਲ ਸਿੰਘ ਦੀਪ ਸਿੰਘ ਵਾਲਾ ਸਮੇਤ ਕਰੀਬ 40 ਕਿਸਾਨ ਆਗੂ ਹਿਰਾਸਤ ਦੇ ਵਿੱਚ ਲੈ ਕੇ ਫਰੀਦਕੋਟ ਭੇਜ ਦਿੱਤੇ ਗਏ। ਇਸ ਦੇ ਨਾਲ ਹੀ ਦੋ ਗੱਡੀਆਂ ਵੀ ਪੁਲਿਸ ਨੇ ਕਬਜ਼ੇ ਦੇ ਵਿੱਚ ਲੈ ਲਈਆਂ। ਦੋਵਾਂ ਧਿਰਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ। ਦੱਸ ਦਈਏ ਕਿ ਇਹਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਸੀ ਤੇ ਵਿਰੋਧ ਦੇ ਬਾਵਜੂਦ ਵੀ ਇਕੱਠ ਨੂੰ ਸੰਬੋਧਨ ਕੀਤਾ ਗਿਆ। ਉਧਰ ਹੀ ਵਿਰੋਧ ਕਰਨ ਵਾਲਿਆਂ ਨੂੰ ਭਾਜਪਾ ਵੱਲੋਂ ਸਖਤ ਸ਼ਬਦਾਂ ਦੇ ਨਾਲ ਸੰਬੋਧਨ ਵੀ ਕੀਤਾ ਗਿਆ। ਕਿਹਾ ਗਿਆ ਕਿ ਡਰ ਕੇ ਨਹੀਂ ਬੋਲਦੇ, ਜਿਸ ਨੇ ਸਾਨੂੰ ਬੁਲਾਇਆ ਸੀ ਉਸ ਦੇ ਘਰ ਨੂੰ ਅੱਗ ਲਾਉਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਅੱਤ ਤੇ ਖੁਦਾ ਦਾ ਵੈਰ ਹੁੰਦਾ, ਕਿਤੇ ਰੱਬ ਤੁਹਾਡੇ ਨਾਲ ਨਾਰਾਜ਼ ਨਾ ਹੋ ਜਾਵੇ। ਉਹ ਵੀ ਪਿੰਡਾਂ 'ਚ ਜਾਣ ਤੇ ਅਸੀਂ ਵੀ ਪਿੰਡਾਂ 'ਚ ਜਾਈਏ, ਕਿਸੇ ਨੂੰ ਰੋਕਿਆ ਨਾ ਜਾਵੇ।
ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ 2 ਨੂੰ ਫਿਰ ਮੇਰੇ ਤੋਂ ਜਵਾਬ ਲੈ ਲਿਓ ਜਿਹੜੀਆਂ ਜ਼ਿਆਦਤੀਆਂ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਉਹਨਾਂ ਕਹੋ ਉੱਥੇ ਡਾਂਗਾਂ ਖਾਧੀਆਂ ਤੁਸੀਂ ਬਾਜ਼ਾਰ 'ਚ ਲਾ ਲਿਆ ਤੋਂ ਪਰਸੋਂ, ਉੱਥੇ ਫਿਰ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾਂ ਹੈ। ਇਹ ਤੇ ਮੇਰੇ ਸਾਂਭੇ ਹੋਇਆ, ਮੈਂ ਮਿੰਨਤਾਂ ਪਾਉਂਦਾ ਰਹਿਣਾ, ਕਿਸੇ ਨਾਲ ਲੜਿਓ ਨਾ, ਫਸਾਦ ਨਾ ਕਰੋ ਪਿੰਡ 'ਚ। ਰੋਜ਼ ਅਪੀਲ ਕਰਦਾ, ਨਹੀਂ ਤੇ ਬਾਬਾ ਜੀਵਨ ਸਿੰਘ ਦੀਆਂ ਫੌਜਾਂ ਜਾਂ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾ ਅੱਗ ਲਾ ਦਿੰਦਾ ਧਰਤੀ ਨੂੰ। ਗਰੀਬ ਦੇ ਗੁੱਸੇ ਤੋਂ ਬਚੋ, ਗਰੀਬ ਦੀ ਬਦਦੁਆ ਤੋਂ ਬਚੋ। ਮੇਰਾ ਸੁਨੇਹਾ ਜ਼ਰੂਰ ਦੇ ਦਿਓ ਉਹਨਾਂ ਨੂੰ ਜਿਹੜੇ ਤੁਹਾਨੂੰ ਗਾਲੀ ਗਲੋਚ ਕੱਢ ਕੇ ਗਏ, ਸਮਝੋ ਆਪਣੇ ਮਾਂ-ਬਾਪ ਨੂੰ ਉਹ ਕੱਢ ਰਿਹਾ। ਔਰ 2 ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖੰਘਦਾ ਇੱਥੇ। ਯਾਰ ਕੋਈ ਸ਼ਰਾਫਤ ਦਾ ਜ਼ਮਾਨਾ ਹੀ ਨਹੀਂਗਾ। ਪੈਰਾਂ 'ਚ ਪਿਆ ਨੂੰ ਪੈਰਾਂ 'ਚ ਮੱਥਾ ਟੇਕਦਾ ਤੁਸੀਂ ਦੇਖਦੇ ਹੋਣੇ। ਮੈਂ ਇੱਕ ਦਿਨ ਏਦਾਂ ਸਿਰ ਕਰ ਦਿੱਤਾ, ਮੈਂ ਕਿਹਾ ਸਿਰ ਚਾਹੀਦਾ ਸਿਰ ਲੈ ਲਓ, ਤੁਸੀਂ ਸਾਡੇ ਭਾਈ ਆ, ਗੁੱਸੇ 'ਚ ਆ। ਇਹਨਾਂ ਦੇ ਬੰਦੇ ਬਣਨਾ ਨੇ ਛਿੱਤਰਾਂ ਤੋਂ ਬਿਨਾਂ, ਔਰ ਤੁਸੀਂ ਕੁਛ ਨਹੀਂ ਬਣਨੇ। ਛਿੱਤਰ ਦੇਖਿਓ ਇੱਧਰ ਕਿਦਾਂ ਦੇ।
ਹੰਸਰਾਜ ਜੀ, ਹੰਸਰਾਜ ਜੀ।
ਤੁਸੀਂ ਕੁਛ ਨਹੀਂ ਕਰਨਾ, ਤੁਸੀਂ ਕੁਛ ਨਹੀਂ ਕਰਨਾ। ਸ਼ਾਂਤੀ ਨਾਲ ਪਹਿਲੀ ਤਰੀਕ ਨੂੰ ਜਿਹੜਾ ਤੁਹਾਨੂੰ ਰੋਕੇ ਇੱਕ ਫੋਨ ਕਰ ਦੇਣਾ। ਮੇਰਾ ਨੰਬਰ ਹੈ 98151 ਤੇ 55555, ਜਿਹੜਾ ਮੈਂ ਹੀ ਚੁੱਕਦਾ।
ਕਰ ਲਓ ਨੋਟ, ਕਰ ਲੈ ਨੋਟ।
98151। ਕਰ ਲਓ, ਕਰ ਲਓ,
ਕਰ ਲੈ, ਕਰ ਲੈ।
ਕਰ ਲੈ ਨੋਟ, ਕਰ ਲਓ।
ਸਾਨੂੰ ਤਾਂ ਲਿਖ ਕੇ ਦਿਓ ਜੀ।
ਨਹੀਂ ਨਹੀਂ, ਕੋਈ ਨਾ, ਕੋਈ ਨਹੀਂ, ਦੇ ਦਾਂਗੇ।
ਲਿਖ ਕੇ ਵੀ ਕ੍ਰਿਸ਼ਨ ਜੀ ਲਿਖ ਕੇ ਵੀ ਦੇ।
ਦੇਖੋ ਲੈ ਕੇ
98151, ਅੱਗੇ 5 5 55 5 55।
ਹੈਲੋ। ਸਰ, ਇੱਕ ਬੇਨਤੀ ਹੈ ਕਿ ਨੰਬਰ ਮੇਰਾ ਫੀਡ ਹੋਣਾ ਚਾਹੀਦਾ ਤੁਹਾਡਾ।
ਤੁਹਾਨੂੰ ਹੁਣ ਕੋਈ ਗਾਲ ਕੱਢੇ, ਮੈਨੂੰ ਫੋਨ ਕਰ ਲੈਣਾ, ਮੇਰੇ ਕੋਲ ਨੰਬਰ ਫੀਡ ਕਰਦਾ ਮੈਂ ਲੈਣਾ।
ਹਾਂ, ਨੰਬਰ ਮੇਰਾ ਫੀਡ ਹੋਣਾ ਚਾਹੀਦਾ ਤੁਹਾਡਾ।
98151, ਅੱਗੇ 5 5।
5 5।
ਅੱਗੇ ਕੀ ਹੈ? ਅੱਗੇ ਪੈ ਜਾ ਤੂੰ। 55 5 55। ਉਸ ਪੰਜਾਬੀ ਚ ਬੋਲ ਰਿਹਾ ਮੈਂ। 98151 5 5 55 5 55 5 5। ਕੋਈ ਤੁਹਾਨੂੰ ਤੰਗ ਕਰੇ, ਫੋਨ ਕਰੋ ਆਪਣੇ ਭਰਾ ਨੂੰ। ਦੇਖੋ ਜਲਵਾ ਫੇ ਮਾਲਕ ਦੀ ਦਇਆ ਨਾਲ। ਯਾਰ ਮੈਂ ਕਹਿੰਦਾ ਸ਼ਰਾਫਤ ਨਾਲ ਚੱਲੀਏ, ਸ਼ਰਾਫਤ ਨਾਲ ਚੱਲੀਏ, ਸ਼ਰਾਫਤ ਨਾਲ ਚੱਲੀਏ।
ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ।
ਸਾਡੇ ਸਤਿਗੁਰਾਂ ਨੇ ਕਿਹਾ ਸੀ, ਬੇਟਾ ਇਹ ਤੇਰਾ ਇਮਤਿਹਾਨ ਆ ਪੁੱਤਰ, ਇਹ ਚ ਫੇਲ ਨਹੀਂ ਹੋਣਾ। ਜੇ ਏਦਾਂ ਘਰਾਂ ਚ ਆ ਕੇ ਗਾਲੀ ਗਲੋਚ ਕਰਦੇ ਆ ਧੀਆਂ ਭੈਣਾਂ ਨੂੰ, ਕੀ ਕਿਹਾ ਕਿ ਉਹਨੇ ਤੁਹਾਨੂੰ ਕੀ ਕਹਿੰਦਾ
ਉਹਨੂੰ ਉਹ ਮੋੜ ਨਹੀਂ, ਉਹ
ਮੋੜਤਾ ਜੀ ਸਾਨੂੰ ਸਰ ਜੀ, ਉੱਥੇ ਮੋੜਤਾ।
ਕਈ ਸੰਗਤਾਂ ਮੁੜੀਆਂ ਜੀ, ਅਸੀਂ ਆਉਂਦੇ ਸੀ।
ਕਹਿੰਦਾ ਘਰ ਘਰ ਟਾਲ ਦਿਆਂਗੇ ਤੁਹਾਡਾ, ਤੁਹਾਨੂੰ ਅਸੀਂ ਘਰਾਂ 'ਚ ਨਹੀਂ ਵੜਨ ਦੇਣਾ।
ਹੈ?
ਕੁੱਤੇ ਕਮੀਨੇ ਭਾਜਪਾ ਦੇ ਗੁੰਡੇ ਭਾਜਪਾ ਨਾਲ ਰਲੇ, ਜੋ ਸ਼ਬਦ ਉਹਨਾਂ ਨੇ ਭੈੜੇ ਬੋਲੇ ਸੀ ਧੀਆਂ ਭੈਣਾਂ ਨੂੰ ਕਹਿਣ।
ਉਹਨਾਂ ਨੇ ਕਹੋ ਤੁਸੀਂ ਹੁਣ ਪਤਾਲਪੁਰੀ ਚ ਜਾਣ ਵਾਲੇ ਆ। ਪਤਾਲਪੁਰੀ ਦੇਖੀ ਕਦੀ ਕਿਸੇ ਨੇ? ਦੇਖੀ ਨਹੀਂ ਅੱਜ ਤੱਕ।
ਨਹੀਂ ਦੇਖੀ ਜੀ।
ਤੁਸੀਂ ਕਹੋ ਹੁਣ ਜਾਣ ਵਾਲੇ, ਯੁੱਗ ਪਲਟਣ ਵਾਲਾ ਆ। ਉਹ ਨੀਲੀ ਛੱਤ ਵਾਲਾ ਸਾਡਾ ਰਾਖਾ, ਬਾਜਾਂ ਵਾਲਾ ਬਾਪੂ ਸਾਡਾ ਰਾਖਾ ਤੇ ਬਾਬਾ ਜੀਵਨ ਸਾਹਿਬ, ਧੀਰ ਸਿੰਘ, ਵੀਰ ਸਿੰਘ।
ਸ਼ੁਕਰ ਹੈ, ਸ਼ੁਕਰ ਹੈ ਮੇਰੇ ਮਾਲਕ, ਸ਼ੁਕਰ ਹੈ।
ਤੇ ਜਦੋਂ ਨਾਗਣੀ ਤੇ ਬਾਗਣੀ ਵੱਜੀ ਨਾ ਇਹਨਾਂ ਦੇ, ਠੀਕ ਹੋ ਜਾਣਗੇ, ਓਕੇ ਰਿਪੋਰਟ ਹੋ ਜਾਊ। ਬੋਲੇ ਸੋ।
Subscribe to One India channel and never miss an update.